ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਇਹ ਹਰਬਾਣੀ 22 ਹਾੜ 2011 ਬਿਕਰਮੀ ਪੂਰਨ ਸਿੰਘ ਦੇ ਗ੍ਰਹਿ ਪਿੰਡ ਜੱਠੋਵਾਲ, ਗ੍ਰੰਥ ਨੰਬਰ 4 ਦੇ ਵਿੱਚੋਂ। ਆਓ ਆਪਾਂ ਪੜ੍ਹੀਏ, ਸੱਚੇ ਪਾਤਸ਼ਾਹ ਨੇ ਜੋ ਸਾਨੂੰ ਇਸ ਹਰ ਬਾਣੀ ਰਾਹੀਂ ਸਮਝਾਇਆ ਹੈ
ਜਿਹੜਾ ਰੋਟੀ ਦਾ ਕੰਮ ਹੈ ਨਾ,
ਔਰ ਉਹ ਆਪਾਂ ਪੜ੍ਹਨਾ ਹੈ, ਵਿਚਾਰਨਾ ਹੈ ਤੇ ਆਪਣੇ ਉੱਤੇ ਲਾਗੂ ਕਰਨਾ।
ਜਿਆਦੀ ਚੱਲਦੀ ਤੇ ਰੋਟੀਆਂ ਚੱਲਦੀਆਂ।
ਸੱਚੇ ਪਾਤਸ਼ਾਹ ਨੇ ਫਰਮਾਇਆ, ਚਰਨ ਨਾਤਾ ਜਗਤ ਪ੍ਰੀਤ, ਪੁਰਖ ਅਬਿਨਾਸ਼ੀ ਕਿਸੇ ਨਾ ਮਿਲੇ ਮੰਦਰ ਮਸੀਤ। ਜੋ ਜਨ ਖੋਜੇ ਕਾਇਆ ਅੰਦਰ, ਜਾਏ ਜਗਤ ਕਲ ਜੀਤ। ਹੁਣ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼-ਸਾਫ਼ ਇੱਥੇ ਸਮਝਾ ਦਿੱਤਾ ਕਿ ਪੁਰਖ ਅਬਿਨਾਸ਼ੀ ਕਿਸੇ ਮੰਦਰ ਮਸੀਤਾਂ ਦੇ ਵਿੱਚ ਨਹੀਂ ਹੈ,
ਜਿੰਨੀ ਮਰਜ਼ੀ ਅੱਗ ਬਾਲ ਲਓ, ਜਿੰਨੀ
ਕਿਉਂਕਿ ਪਰਮਾਤਮਾ ਨੇ ਕਾਇਆ ਅੰਦਰ ਹੀ ਜੋਤ ਰੱਖੀ ਹੈ। ਔਰ ਆਪਣੇ ਅੰਦਰ ਨੂੰ ਸਾਫ਼ ਕਰੀਏ ਤਾਂ ਅੰਦਰੋਂ ਸਭ ਕੁਝ ਮਿਲ ਜਾਂਦਾ। ਔਰ ਅੰਦਰ ਸਾਫ਼ ਸ਼ਬਦ ਦੀ ਧਾਰਨਾ ਹੁੰਦਾ, ਸ਼ਬਦ ਆਤਮਾ ਤੇ ਸਵਾਰ ਹੁੰਦਾ ਤੇ ਫਿਰ ਅੰਦਰੋਂ ਹੀ ਸਭ ਕੁਝ ਪਾਇਆ। ਗੁਰਬਾਣੀ ਦੇ ਵਿੱਚ ਵੀ, ਗੁਰੂ ਗ੍ਰੰਥ ਸਾਹਿਬ 'ਚ ਵੀ ਇਹੀ ਲਿਖਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਫਿਰ ਸਾਨੂੰ ਬਾਹਰ ਢੂੰਡਣ ਦੀ ਤਾਂ ਲੋੜ ਹੀ ਨਹੀਂ ਹੈ। ਕਿੱਥੇ ਹੋ? ਸਾਡੇ ਅੰਦਰ, ਇਸ ਕਾਇਆ ਅੰਦਰ। ਨਜ਼ਰ ਕਿਉਂ ਨਹੀਂ ਆਉਂਦਾ? ਕਿਉਂਕਿ ਵਿਕਾਰਾਂ ਦੇ ਪਰਦੇ ਚੜ੍ਹੇ ਹੁੰਦੇ ਨੇ।
ਜਨ ਭਗਤਾਂ ਤੋੜੇ ਆਤਮ ਵੱਜਾ ਜੰਦਰ। ਏਕਾ ਸ਼ਬਦ ਸੁਣਾਏ ਸੁਹਾਗੀ ਗੀਤ। ਬੇਮੁਖ ਭੌਂਦੇ ਦਰ ਦਰ ਬੰਦਰ। ਦੁਰਮਤ ਦੇਹ ਨ ਹੋਈ ਪੁਨੀਤ। ਕਿਉਂਕਿ ਜੇ ਅਸੀਂ ਅੰਦਰੋਂ ਕੁਛ ਨਹੀਂ ਨਾ ਪਾਇਆ ਤੇ ਅੰਦਰੋਂ ਕੁਛ ਨਹੀਂ ਵੇਖਿਆ, ਜਿੱਥੇ ਮਰਜ਼ੀ ਘੁੰਮਦੇ ਰਹੀਏ, ਕਿਤੇ ਕੁਛ ਨਹੀਂ ਮਿਲਣਾ। ਕਿਉਂਕਿ ਜੇਕਰ ਪਰਮਾਤਮਾ ਸਾਡੇ ਕਾਇਆ ਮੰਦਰ ਦੇ ਵਿੱਚ ਹੀ ਬੈਠਾ ਹੈ, ਤੇ ਫਿਰ ਬਾਹਰ ਤੇ ਕਿਤੇ ਵੀ ਨਹੀਂ। ਤੇ ਸਾਡੇ ਮਾੜੇ ਕਰਮਾਂ ਦਾ, ਚੰਗੇ ਕਰਮਾਂ ਨੂੰ ਸਾਰਿਆਂ ਨੂੰ ਉਹ ਵੇਖ ਰਿਹਾ। ਔਰ ਅੱਠੇ ਪਹਿਰ ਕਰਮਾਂ ਦਾ ਹਿਸਾਬ ਵੀ ਰੱਖ ਰਿਹਾ ਤੇ ਸਾਡੀ ਨੀਤ ਨੂੰ ਵੀ ਪਰਖ ਰਿਹਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਰੈਣ ਨਾਰ, ਗੁਰਮੁਖ ਸਾਚਾ ਰਸਨਾ ਲਹਿ ਚੀਤ। ਹੁਣ ਰਸਨਾ ਨਾਲ ਕੀ ਚਿੱਤ ਕਰਨਾ ਆਪਾਂ? ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇਹਦੇ ਵਿੱਚ ਹੀ ਸਾਰਾ ਕੁਛ ਹੈ। ਕਿਉਂਕਿ ਸੋ ਪਰਮਾਤਮਾ ਹੰਗ ਸਾਡੀ ਆਤਮਾ, ਆਤਮਾ ਤੇ ਪਰਮਾਤਮਾ ਦਾ ਮਿਲਨ ਹੈ। ਗੁਰਬਾਣੀ ਦੇ ਵਿੱਚ ਵੀ ਇਹੀ ਹੈ, ਨਾਨਕ ਸੋਹੰਗ ਹਿੰਸਾ ਜਪ, ਜਪ ਤ੍ਰੈ ਭਵਨ ਤਿਸੇ ਸਮਾਏ। ਇਸ ਸੋਹੰਗ ਹਿੰਸਾ ਦੇ ਵਿੱਚ ਤਿੰਨੋਂ ਲੋਕ ਹੀ ਸਮਾਏ ਹੋਏ ਨੇ। ਗੁਰਮੁਖ ਸਾਚਾ ਰਸਨਾ ਲੈ ਚੀਤ, ਰਸਨਾ ਚੀਤਾ ਹਰ ਸਾਜਨ ਮੀਤਾ। ਰਸਨਾ ਚੀਤਾ ਹਰ ਸਾਜਨ ਮੀਤਾ, ਕਾਇਆ ਹੋਏ ਪਤਿਤ ਪੁਨੀਤਾ। ਜੇ ਅਸੀਂ ਰਸਨਾ ਦੇ ਨਾਲ ਇਹਨੂੰ ਚਿੱਤ 'ਚ ਲਿਆਂਦਾ ਹੈ ਤੇ ਮਿਲਿਆ ਕੌਣ ਸਾਨੂੰ? ਸਾਜਨ।
ਕਿੰਨਾ ਘੱਟ।
ਤਾਂ ਸਾਜਨ ਮਿਲ ਗਿਆ ਤੇ ਸਾਡੀ ਇਹ ਕਾਇਆ ਕੀ ਆ? ਪਤਿਤ ਤੋਂ ਪੁਨੀਤ ਹੋ ਗਈ। ਪਤਿਤ ਕਿਹੜਾ ਹੁੰਦਾ? ਪਾਪੀ, ਜਿਹੜਾ ਆਪਣੇ ਧਰਮ ਕਰਮ ਤੋਂ ਡਿੱਗਿਆ ਹੋਇਆ ਹੁੰਦਾ। ਪੁਨੀਤ ਆ ਜਦੋਂ ਸਾਫ਼ ਸੁਥਰਾ ਹੋ ਜਾਂਦਾ। ਮੇਲ ਮਿਲਾਵਾਂ ਭਗਤ ਸੁਹਾਵਾਂ, ਭਗਤ ਭਗਵੰਤ ਏਕਾ ਕੀਤਾ। ਜਦੋਂ ਉਹਦੇ ਨਾਲ ਮਿਲਨ ਸਾਡਾ ਹੋ ਗਿਆ, ਫਿਰ ਭਗਤ ਤੇ ਭਗਵਾਨ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਔਰ ਉਹਨੇ ਆਪਣੇ ਵਰਗਾ ਹੀ ਕਰ ਲਿਆ।
ਸਦਾ ਸਦਾ ਰੱਖੇ ਠੰਡੀ ਛਾਵਾਂ, ਕਾਇਆ ਕਰੇ ਸੀਤਲ ਸੀਤਾ। ਫਿਰ ਕਾਇਆ ਕਿਹੜੀ ਹੈ? ਸੀਤ ਹੋ ਜਾਂਦੀ। ਜਦ ਉਹਦੇ ਵਿੱਚੋਂ ਵਿਕਾਰ ਕੂੜ ਬਾਰੇ ਨਿਕਲ ਜਾਣਗੇ, ਅਗਨੀ ਇਹੋ ਹੀ ਆ। ਅਗਰ ਇਹ ਬਾਹਰ ਹੋ ਗਏ ਤੇ ਸਾਡੀ ਇਸ ਕਾਇਆ ਨੇ ਤੇ ਆਤਮਾ ਨੇ ਵੀ ਸ਼ਾਂਤ ਹੋ ਜਾਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਰਨ ਬਰਨ ਸੱਚ ਸ਼ਰਨ, ਊਚ ਨੀਚ ਜਾਤ ਪਾਤ ਭੈਣ ਭਰਾਤ ਏਕਾ ਕੀਤਾ। ਕਿਉਂਕਿ ਪਰਮਾਤਮਾ ਨੇ ਸਾਡੀ ਇੱਥੇ ਦੁਨਿਆਵੀ ਜਾਤ ਨੂੰ, ਊਚ ਨੀਚ ਨੂੰ ਨਹੀਂ ਲੈਣਾ। ਉਹਦਾ ਸੰਬੰਧ ਕਿਹੜਾ ਵਾ? ਸਾਡੀ ਆਤਮਾ ਦੇ ਨਾਲ। ਆਤਮਾ ਤੇ ਪਰਮਾਤਮਾ ਦਾ ਮਿਲਨ ਹੁੰਦਾ ਤੇ ਉਹਨੇ ਸਾਰਿਆਂ ਨੂੰ ਹੀ ਬਰਾਬਰ ਕੀਤਾ। ਜੋ ਜਾਤਾਂ ਪਾਤਾਂ ਦੀਨ ਮਜ਼ਹਬ ਆਧਾਰ ਹੈ, ਸਾਡਾ ਸਾਰਾ ਮਾਤ ਲੋਕ ਦਾ ਹੈ ਔਰ ਇਹ ਸੰਸਾਰ ਨੇ ਬਣਾਇਆ ਹੋਇਆ। ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਰ ਬਾਣੀ ਦੇ ਵਿੱਚ ਇਹ ਜ਼ਰੂਰ ਬਾਰ-ਬਾਰ ਸਮਝਾਇਆ ਕਿ ਮੇਰਾ ਦਵਾਰ ਕਿਹੜਾ ਹੈ, ਤੁਹਾਡਾ ਭਗਤਾਂ ਦਾ ਹੀ। ਸਾਚੇ ਸੰਤਾਂ ਕਰ ਪਿਆਰ, ਸਾਚੀ ਸਿੱਖਿਆ ਇੱਕ ਸਮਝਾਈ ਆ। ਔਰ ਸਿੱਖਿਆ ਕਿਹੜੀ ਸਮਝਾਈ ਸਤਿਗੁਰ ਨੇ ਸਾਨੂੰ?
ਆ ਫਿਰ ਬਹੁਤ ਅੱਗ ਪਾਉਂਦਾ ਨਾ।
ਕਾਇਆ ਅੰਦਰ ਮੰਦਰ ਹਰੀ ਦਵਾਰ।
ਇਹ ਫਿਰ ਤੇਜ਼ ਹੋ ਜਾਂਦੀ।
ਕਿੱਥੇ? ਹਰੀ ਦਵਾਰ ਤੇ ਇੱਥੇ। ਕਾਇਆ ਮੰਦਰ ਅੰਦਰ ਹਰੀ ਦਵਾਰ, ਹਰ ਜੂ ਬੈਠਾ ਆਸਣ ਲਾਈਆ। ਹੁਣ ਗੱਲ ਤੇ ਵੇਖਣ ਵਾਲੀ ਹੈ ਵੀ ਹਰ ਜੂ ਨੇ ਤੇ ਆਸਣ ਲਾਇਆ, ਸਾਨੂੰ ਨਜ਼ਰ ਆਉਂਦਾ ਕਿ ਨਹੀਂ ਆਉਂਦਾ? ਜਦ ਸਾਨੂੰ ਨਜ਼ਰ ਆਉਣ ਲੱਗ ਗਿਆ, ਦਿਸਣ ਲੱਗ ਗਿਆ, ਤੇ ਅਸੀਂ ਉਹਦੇ ਪਰਮਾਤਮਾ ਦੇ ਭਗਤ ਹੋ ਕੇ ਹੀ ਉਹਦੇ ਬਰਾਬਰ ਹੀ ਹੋ ਜਾਵਾਂਗੇ। ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਈਰਖਾ ਜਿਹੜੀ ਉਹ ਨਹੀਂ ਰਹੇਗੀ। ਦਿਸ ਨ ਆਇਆ ਹੈ ਜੀਵ ਸੰਸਾਰ। ਦਿਸ ਕਿਉਂ ਨਹੀਂ ਆਉਂਦਾ ਸਾਨੂੰ? ਤ੍ਰੈ ਗੁਣ ਮਾਇਆ ਪਰਦਾ ਪਾਇਆ। ਇੱਥੇ ਸੱਚੇ ਪਾਤਸ਼ਾਹ ਨੇ ਸਾਫ਼-ਸਾਫ਼ ਡਿਕਲੇਅਰ ਤੇ ਕਲੀਅਰ ਕਰ ਦਿੱਤਾ ਕਿ ਉਹ ਪਰਮਾਤਮਾ ਜਿਹੜਾ ਸਾਡੇ ਕਾਇਆ ਮੰਦਰ ਦੇ ਅੰਦਰ ਬੈਠਾ, ਸਾਨੂੰ ਦਿਸ ਕਿਉਂ ਨਹੀਂ ਆਉਂਦਾ? ਕਿਉਂ ਨਹੀਂ ਆ ਰਿਹਾ? ਕਿਉਂਕਿ ਤ੍ਰੈ ਗੁਣ ਮਾਇਆ ਨੇ ਸਾਡੇ ਉੱਤੇ ਪਰਦਾ ਪਾਇਆ ਹੋਇਆ। ਅਗਰ ਉਹ ਤ੍ਰੈ ਗੁਣ ਮਾਇਆ ਦਾ ਪਰਦਾ ਚੁੱਕਿਆ ਜਾਏਗਾ ਤੇ ਪਰਮਾਤਮਾ ਸਾਕਸ਼ਾਤ ਦਰਸ਼ਨ ਦੇਗਾ।
ਕੂੜਾ ਕਾਇਆ ਕਪਟ ਵੇਖ ਵਿਚਾਰ, ਤਨ ਧਨ ਹਾਟੀ ਬਾਜੀ ਲਾਇਆ। ਕੂੜਾ ਕਪਟ ਵਿਕਾਰ ਜਿਹੜਾ, ਇਹ ਹੀ ਲਾਹੁਣਾ ਪੈਣਾ। ਅਗਰ ਇਹ ਲੱਥ ਜਾਂਦਾ ਹੈ, ਤੇ ਸਾਨੂੰ ਪਰਮਾਤਮਾ ਦੇ ਦਰਸ਼ਨ ਜਿਹੜੇ ਆ ਉਹ ਖੁਦ ਹੋਣ ਲੱਗ ਪੈਂਦੇ ਆ। ਪਰ ਜੇ ਇਹ ਸਾਰੇ ਨਿਕਲ ਜਾਣਗੇ ਤੇ ਫਿਰ ਕੀ ਕਹਿੰਦੇ ਆ ਸੰਸਾਰ ਨੂੰ, ਯਾਰ ਉਹ ਤੇ ਬੜਾ ਪਰਮਾਤਮਾ ਦਾ ਭਗਤ ਹੈ, ਉਹਦੀ ਸੋਭਾ ਵੀ ਉਹਨੂੰ ਦਵਾਉਂਦਾ ਫਿਰ। ਅਗਰ ਕਾਇਆ ਕਪਟ ਜਿਹੜਾ ਵਿੱਚ ਹੈ ਤੇ ਕੀ ਕਹਿੰਦੇ ਆ, ਇਹ ਤੇ ਬੜਾ ਦੁਸ਼ਟ ਬੰਦਾ ਹੈ। ਉਹਦਾ ਖਿਤਾਬ ਹੀ ਸੰਸਾਰ 'ਚ ਚੇਂਜ ਹੋ ਜਾਂਦਾ, ਕਿੱਥੇ ਭਗਤ ਦਾ ਤੇ ਕਿੱਥੇ ਦੁਸ਼ਟ ਦਾ। ਔਰ ਸੱਚੇ ਪਾਤਸ਼ਾਹ ਜੀ ਨੇ ਗੁਰਮੁਖ ਬਣਦਾ ਹੀ ਕਦੋਂ ਆ? ਜਦੋਂ ਉਹ ਪਰਮਾਤਮਾ ਦੀ ਤਾਂਘ ਦੇ ਵਿੱਚ ਰਹਿੰਦਾ ਹਰ ਵੇਲੇ, ਸੰਸਾਰੀ ਲਾਲਚਾਂ ਦੇ ਉੱਤੋਂ ਉੱਪਰ ਉੱਠ ਜਾਂਦਾ। ਸੱਚੇ ਪਾਤਸ਼ਾਹ ਨੇ ਲਿਖਾਇਆ 11 ਨੰਬਰ ਗ੍ਰੰਥ ਦੇ ਵਿੱਚ, ਗੁਰਮੁਖ ਸੱਜਣ ਰੱਖਦੇ ਤਾਂਘ, ਏਕਾ ਓਟ ਤਕਾਈਆ। ਗੁਰਮੁਖਾਂ ਦੀ ਤਾਂਘ ਹੈ ਸਿਰਫ ਉਹਦੇ ਤੇ ਓਟ। ਤੂੰ ਨਿਰਗੁਣ ਰਚਿਆ ਆਪਣਾ ਸਾਂਗ, ਸੁਆਂਗੀ ਵੇਖ ਵਖਾਈਆ। ਸੱਚ ਵਸਤ ਰਹਿ ਮੰਗ, ਤੇਰੇ ਅੱਗੇ ਝੋਲੀ ਡਾਈਆ। ਆਹ ਗੁਰਮੁਖ ਤਾਂਘ ਰੱਖਦੇ ਆ ਤੇ ਇਹੋ ਹੀ ਮੰਗਦੇ ਆ, ਕਿਹੜੀ? ਐ ਪਰਮਾਤਮਾ, ਸਾਨੂੰ ਸੱਚੀ ਦਾਤ ਬਖਸ਼ ਦੇ। ਲੱਖ 84 ਵਿੱਚੋਂ ਕਾਢ, ਗਰਭ ਹਵਨ ਨਾ ਕੋਈ ਹੇਤ ਪਾਈਆ। ਆਹੀ ਗੁਰਮੁਖਾਂ ਦੀ ਮੰਗ ਹੈ। ਐ ਪਰਮਾਤਮਾ, ਸਾਨੂੰ ਇਸ ਲੱਖ 84 ਦੇ ਵਿੱਚੋਂ ਕੱਢ ਕੇ ਤੇ ਦੁਬਾਰਾ ਜੂਨਾਂ ਦੇ ਵਿੱਚ ਨਾ ਪਾਈਂ, ਆਪਣੇ ਚਰਨਾਂ ਦੇ ਵਿੱਚ ਸਥਾਨ ਦੇ ਦੇ। ਸ਼ਰਨ ਸ਼ਰਨਾਹੀ ਮਿਲੇ ਦਾਦ, ਦੂਸਰ ਓਟ ਨ ਕੋਈ ਰਖਾਈਆ। ਮੇਲਾ ਰਹੇ ਨਾ ਆਦ ਜੁਗਾਦ, ਜੁਗ ਜੁਗ ਵੇਖ ਵਖਾਈਆ। ਏਕਾ ਤੇਰਾ ਨਾਉ ਰਹਿ ਅਰਾਧ, ਦੂਜਾ ਇਸ਼ਟ ਨਾ ਕੋਈ ਮਨਾਈਆ। ਇੱਕੋ ਹੀ ਤੇਰਾ ਇਸ਼ਟ ਜਿਹੜਾ ਵਾ, ਉਹੀ ਸਾਡੇ ਕੋਲ ਹੈ ਤੇ ਤੇਰਾ ਨਾਂ ਹੀ ਅਸੀਂ ਅਰਾਧ ਰਹੇ ਹਰ ਵੇਲੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਆਹੀ ਗੁਰਮੁਖਾਂ ਦੀ ਤਾਂਘ ਹੈ, ਇਹੋ ਹੀ ਮੰਗ ਹੈ।
ਪਾਰ ਕਿਨਾਰਾ ਕਰਨੀ ਹਾਦ, ਸਾਚੇ ਮੰਦਰ ਲਿਆ ਚੜ੍ਹਾਈਆ। ਵੇਲੇ ਅੰਤ ਨਾ ਜਾਣਾ ਛਾਡ, ਏਕਾ ਮੰਗ ਮੰਗਾਈਆ।
ਐ ਸਤਿਗੁਰ ਪਰਮਾਤਮਾ, ਇਸ ਗੁਰਮੁਖ ਦੀ ਕੀ ਮੰਗ ਆ ਵੀ ਵੇਲੇ ਅੰਤ ਕਿਤੇ ਛੱਡ ਕੇ ਨਾ ਜਾਈਂ। ਔਰ ਵੇਲੇ ਅੰਤ ਦੇ ਵਿੱਚ ਸਾਡੀ ਬਾਂਹ ਜਿਹੜੀ ਆ ਉਹ ਫੜ ਲਵੀਂ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕੀਤਾ ਕੌਲ ਪੂਰ ਨਿਭਾਈਆ।
ਜਿਹੜਾ ਅਕਾਲ ਪੁਰਖ ਨੇ, ਪਰਮਾਤਮਾ ਨੇ ਗੁਰਮੁਖਾਂ ਤੇ ਭਗਤਾਂ ਦੇ ਨਾਲ ਕੌਲ ਕੀਤਾ ਵਾ, ਉਹ ਪੂਰਾ ਕਰੇਗਾ, ਪੂਰਾ ਹੀ ਕਰੇਗਾ, ਪੂਰਾ ਹੈ। ਪਰ ਸਾਨੂੰ ਉਹਦੇ ਭਗਤ ਬਣਨਾ ਪਏਗਾ। ਭਗਤ ਕਿਵੇਂ ਹੁੰਦਾ? ਉਹਦੀ ਸਿੱਖਿਆ ਦੇ ਉੱਤੇ ਚੱਲਣਾ, ਜੋ ਉਹਨੇ ਮਾਰਗ ਦਰਸਾਇਆ ਵਾ ਉਹਦੇ ਉੱਤੇ ਚੱਲਣਾ। ਸੋ ਵੀਰ ਜੀ, ਹਰ ਬਾਣੀ ਤਾਂ ਕਾਫੀ ਲੰਬੀ ਹੈ। ਮੈਂ ਇੱਥੇ ਸੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੋਈ ਵਿਚਾਰ ਕਰਦਿਆਂ ਵੱਧ ਘੱਟ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਪਿਆਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।